ਖੁੰਡਾ ਹੱਥ 'ਚ ਹੈ, ਜੁੱਤੀ ਪੈਰਾਂ 'ਚ ਹੈ, ਚਾਦਰਾ ਕਾਲਾ ਤੇ ਚਿੱਟਾ ਕੁੜਤਾ ਤੇ ਉੱਤੋਂ ਟੌਰਾ ਛੱਡਿਆ ਮਿੱਤਰੋ।
ਹਾਂਜੀ ਹਾਂਜੀ।
ਇਹੋ ਜਿਹਾ ਬਈ ਤੁਹਾਨੂੰ ਮੈਂ ਦਾ ਵੀ ਵਿਰਸਾ ਸਾਂਭਿਆ ਹੋਇਆ ਤੁਹਾਨੂੰ ਕਿਤੇ ਵੀ ਨਹੀਂ ਮਿਲਣਾ।
ਲੈ ਕੇ ਆਇਆ।
ਅੱਛਾ ਜੀ।
ਮੈਂ ਕਿਹਾ ਇੱਕ ਤਾਂ ਪਿੰਡ 'ਚ ਨਾ ਹੋਵੇ, ਭਾਵੇਂ ਸੌ ਕਿੱਲੇ ਵਾਲਾ ਹੋਵੇ, ਮੇਰੇ ਕੋਲੇ ਕੋੜਾ ਨਹੀਂ ਤੇ ਪਿੰਡ 'ਚ ਹੈ ਵੀ ਨਹੀਂ,
ਅੱਛਾ ਬਈ, ਵੱਖਰੀ ਹੈ ਜੀਪ।
ਵੱਖਰੀ ਹੈ ਜੀ।
ਇਹੋ ਜੀ ਕਿਹੜੀ ਜੀਪ ਆ?
ਪਿੰਡ ਜਗਾਰਾਮ ਤੀਰਥ ਜੀ, ਨਾਮ ਮੇਰਾ ਸ਼ਾਮ ਸਿੰਘ।
ਸ਼ਾਮ ਸਿੰਘ।
ਹਾਂਜੀ ਹਾਂਜੀ।
ਬਾਈ ਜੀ, ਆਹ ਤਾਂ ਜਿਹੜੇ ਤੁਸੀਂ ਹੁਣ ਟ੍ਰੈਂਡ ਜਾ ਕੱਢਿਆ ਕਿ ਇਹ ਪੁਰਾਣਾ ਵਿਰਸਾ ਸਾਂਭ ਲਓ, ਕੁਝ ਵੀ ਲਾ ਲਓ, ਖੁੰਡਾ ਰੱਖਿਆ ਹੋਇਆ, ਚਾਦਰਾ ਬੰਨਿਆ ਹੋਇਆ, ਚਿੱਟਾ ਕੁੜਤਾ, ਚੰਗਾ ਵੀ ਟੌਰਾ ਛੱਡਿਆ ਹੋਇਆ, ਇਹ ਬਈ ਅੱਜ ਕੱਲ ਤਾਂ ਹੈ ਹੀ ਨਹੀਂਗਾ ਦੇਖਣ ਨੂੰ।
ਹਾਂਜੀ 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 ਹਾਂਜੀ।
ਤੁਸੀਂ ਇਹ ਕੀ ਸੋਚਿਆ ਵੀ ਆਪਾਂ ਇਹੀ ਵਿਰਸਾ ਰੱਖਣਾ ਆਪਦਾ?
ਨਹੀਂ, ਆਪਦਾ ਵਿਰਸਾ ਹੈ, ਆਪਦਾ ਵਿਰਸਾ ਸਾਂਭ ਕੇ ਰੱਖਣਾ ਹੈ।
ਸ਼ੌਂਕ ਹੈ ਜੀ, ਇਹਨੂੰ ਸ਼ੌਂਕ ਹੀ ਹੈ ਮੁੰਡੇ ਨੂੰ।
ਬਾਕੀ ਮੇਰਾ ਪਿਓ ਦਾ ਜਿਹੜਾ ਕੰਮ ਕਰਦਾ ਸੀ, ਇਹ ਵੀ ਮੇਰਾ ਪਿਓ ਬਣਦਾ ਸੀਗਾ ਤੇ ਉਹ ਪਿਓ ਦੀ ਮਗਰ ਹੀ ਆਵਾਂਗੇ।
ਅੱਛਾ, ਸ਼ੌਂਕ ਨਾਲ ਹੀ।
ਹਾਂਜੀ, ਸ਼ੌਂਕ ਨਾਲ ਹੀ।
ਅੱਛਾ, ਫਿਰ ਤੁਹਾਨੂੰ ਕਹਿੰਦੇ ਹੀ ਨਹੀਂ ਵੀ ਆਸੇ-ਪਾਸੇ ਜਦੋਂ ਜਾਂਦੇ ਹੋ ਬਾਈ ਜੀ ਆਹ ਕਿਵੇਂ ਪਾਏ ਹੋਇਆ ਤੁਸੀਂ ਕੁੜਤਾ?
ਨਹੀਂ, ਸਲਾਉਂਦੇ ਆ।
ਸਲਾਉਂਦੇ ਆ, ਮਾਣ ਕਰਦੇ ਆ।
ਹਾਂਜੀ ਹਾਂਜੀ, ਮਾਣ ਕਰਦੇ ਆ।
ਅੱਛਾ, ਵੱਖਰੇ ਦੇਖਦੇ ਹੋ ਤੁਸੀਂ ਸਾਰੀ ਮੰਡੀ 'ਚੋਂ, ਇਹ ਤਾਂ ਗੱਲ ਹੈ।
ਹਾਂਜੀ ਹਾਂਜੀ। ਵੱਖਰੇ ਤਾਂ ਫਿਰ ਵੱਖਰੀ ਚੀਜ਼ ਹੁੰਦੀ। ਮੈਂ ਹੁਣ ਜੀਪ ਲੈ ਕੇ ਆਇਆ, ਮੈਂ ਕਿਹਾ ਇੱਕ ਤਾਂ ਪਿੰਡ 'ਚ ਨਾ ਹੋਵੇ, ਭਾਵੇਂ ਸੌ ਕਿੱਲੇ ਵਾਲਾ ਹੋਵੇ, ਮੇਰੇ ਕੋਲੇ ਕੋੜਾ ਨਹੀਂ ਤੇ ਪਿੰਡ 'ਚ ਹੈ ਵੀ ਨਹੀਂ,
ਅੱਛਾ ਜੀ। ਅੱਛਾ ਬਈ, ਵੱਖਰੀ ਹੈ ਜੀਪ।
ਵੱਖਰੀ ਹੈ ਜੀਪ।
ਇਹੋ ਜੀ ਕਿਹੜੀ ਜੀਪ ਆ ਉਹ?
ਸਭ ਤੋਂ ਅਠੱਤਰ ਮਾਡਲ ਪੁਰਾਣੀ ਜੀਪ, ਜਿਹੜੀ ਸਭ ਤੋਂ ਲੋਕ ਪਹਿਲਾਂ ਬਜ਼ੁਰਗਾਂ ਇਹ ਬੱਚੇ ਬੰਦੇ ਚਲਾਉਂਦੇ ਸੀਗੇ, ਉਹਨੂੰ ਲੰਡੀ ਲੰਡੀ ਦੀ ਓਰੀਜਨਲ ਫੌਜ ਦੀ
ਅੱਛਾ,
ਕਿੱਥੇ ਖੜੀ ਹੈ ਜੀਪ ਤੇਰੀ?
ਘਰੇ ਖੜੀ ਆਪਣੀ।
ਲੈ ਕੇ ਆਇਓ ਬਈ, ਦਿਖਾਇਓ।
ਕੋਈ ਨਾ ਕੋਈ ਨਾ ਦਿਖਾ ਦਿਆਂਗੇ।
ਤਾਂ ਤੁਹਾਨੂੰ ਘਰੇ ਵੀ ਨਹੀਂ ਕਹਿੰਦੇ ਕੁਝ ਵੀ ਬਈ ਜੀ ਤੁਸੀਂ ਵੀ ਆਹ ਕੱਪੜੇ ਪਾ ਰੱਖੇ ਨਹੀਂ ਤਾਂ ਕੋਈ ਪਾਉਂਦਾ ਨਹੀਂ ਅੱਜ ਕੱਲ?
ਨਹੀਂ, ਘਰੇ ਤਾਂ ਮੈਨੂੰ ਕੋਈ ਨਹੀਂ ਰੋਕਦਾ।
ਸਪੋਰਟ ਹੀ ਕਰਦੇ ਆ।
ਹਾਂ,
ਅੱਛਾ, ਫਿਰ ਆਪਣੇ ਬੱਚਿਆਂ ਨੂੰ ਹੀ ਅੱਗੇ ਲੈ ਕੇ ਜਾਉਂਗੇ ਆ ਚੀਜ਼ਾਂ?
ਬਿਲਕੁਲ ਬਿਲਕੁਲ। ਮੇਰਾ ਮੁੰਡਾ ਪੱਗ ਪੱਗ ਬੰਨ੍ਹਦਾ ਵਧੀਆ, ਤੁਹਾਨੂੰ ਮੈਂ ਵੀਡੀਓ ਦਿਖਾ ਦੂੰਗਾ ਜੇ ਮੇਰੇ ਕੋਲ ਪਈਆਂ। ਮੇਰਾ ਦੋਹਤਾ ਉਹ ਵੀ ਮੇਰੀ ਰੀਸ ਕਰਦਾ, ਹਜੇ ਸਾਰਾ ਪੰਜ ਛੇ ਸਾਲ ਦਾ ਉਹ ਵੀ।
ਅੱਛਾ ਜੀ। ਅੱਛਾ ਜੀ। ਪਹਿਲਾਂ ਤੋਂ ਸ਼ੌਂਕ ਚੱਲੀ ਆਉਂਦਾ ਜਾਂ ਹੁਣ ਤੁਸੀਂ ਕੁਝ ਕੁ ਸਮੇਂ ਦੇ ਸ਼ੌਂਕ ਦੇ ਵਿੱਚ ਪਏ ਹੋ ਕੁੜਤੇ ਚਾਦਰੇ ਦੇ?
ਬਾਕੀ ਸਿਰੇ ਮੈਂ ਤਾਂ ਸ਼ੁਰੂ ਤੋਂ ਹੀ ਆਈ ਜਾਂਦਾ।
ਸ਼ੁਰੂ ਤੋਂ ਹੀ ਹੋ।
ਹਾਂ,
ਅੱਛਾ ਜੀ। ਕਿੰਨੀ ਉਮਰ ਹੈ ਜੀ ਤੁਹਾਡੀ?
ਮੇਰੀ ਉਮਰ ਅੱਜ ਤਰਵੰਜਾ ਸਾਲ ਦੀ ਹੈ ਜੀ।
ਤਰਵੰਜਾ ਸਾਲ।
ਹਾਂਜੀ,
ਲੱਗਦਾ ਨਹੀਂ ਬਈ ਹਨਾ, ਸਰੀਰ ਬੜਾ ਸਾਂਭਿਆ।
ਉੱਠ ਕੇ ਰੱਖਿਆ ਰਿਹਾ ਇਹਨੂੰ।
ਤਾਈ ਅੱਡੀ ਆ, ਸਿਆਣ ਹੀ ਨਹੀਂ ਰਲਦੀ।
ਹਾਂਜੀ ਹਾਂਜੀ
ਸਾਰੀ ਮੰਡੀ ਚੋਂ ਪੁਰਾਣਾ ਵਿਰਸਾ ਸਾਂਭ ਰੱਖਿਆ ਜੀ।
ਪੁਰਾਣਾ ਬਿਰਛ ਹੈ ਜੀ, ਸਾਂਭਿਆ ਹੋਇਆ ਏ।
ਸਹੀ ਹੈ ਜੀ, ਸਹੀ ਆ। ਖੁੰਡਾ ਹੱਥ 'ਚ ਹੈ, ਜੁੱਤੀ ਪੈਰਾਂ 'ਚ ਹੈ, ਚਾਦਰਾ ਕਾਲਾ ਤੇ ਚਿੱਟਾ ਕੁੜਤਾ ਤੇ ਉੱਤੋਂ ਟੌਰਾ ਛੱਡਿਆ ਮਿੱਤਰੋ।
ਹਾਂਜੀ ਹਾਂਜੀ।
ਇਹੋ ਜਿਹਾ ਬਈ ਤੁਹਾਨੂੰ ਮੈਂ ਦਾ ਵੀ ਵਿਰਸਾ ਸਾਂਭਿਆ ਹੋਇਆ ਤੁਹਾਨੂੰ ਕਿਤੇ ਵੀ ਨਹੀਂ ਮਿਲਣਾ, ਲੱਭਣਾ ਹੀ ਨਹੀਂ।
ਤੇ ਲੱਗ ਲੱਗਦਾ ਜਿਉਣਾ ਮੋੜ।
ਹਾਂ, ਜਿਉਣਾ ਮੋੜਦਾ ਹੈ ਨਾ ਬਈ, ਸ਼ੌਂਕ ਆ ਵੀ ਬਸ ਹੈ,
ਜਿਉਣਾ ਮੋੜ ਲੱਗਦਾ ਸੀ।
ਭਾਈ ਸ਼ੌਂਕ ਆ ਜਾਣਾ ਮੋੜ ਤਾਂ ਚਲੋ ਆਪਾਂ ਕੀ ਬਣ ਸਕਦੇ ਹਾਂ ਜੀ।
ਛੱਡਣਾ ਨਹੀਂ।